ਸਿਟੀ ਪੁਲਿਸ ਰਾਜਪੁਰਾ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦ ਪੁਲਿਸ ਨੇ ਚਾਰ ਚੋਰਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੋਰੀ ਕੀਤੇ ਤਿੰਨ ਏਸੀ ਅਤੇ ਇੱਕ ਐਕਟਿਵਾ ਸਹਿਤ ਬਰੀਫ ਕੇਸ ਵੀ ਬਰਾਮਦ ਕਰ ਲਿਆ। ਸਿਟੀ ਪੁਲਿਸ ਦੇ ਐਸ ਐਚ ਓ ਸਰਦਾਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਕਤ ਆਰੋਪੀਆਂ ਦੇ ਖਿਲਾਫ ਪਹਿਲੇ ਵੀ ਕਈ ਕੇਸ ਦਰਜ ਹਨ। ਪੂਰੀ ਜਾਣਕਾਰੀ ਦਿੰਦੇ ਹੋਏ ਸਰਦਾਰ ਬਲਵਿੰਦਰ ਸਿੰਘ ਨੇ ਦੱਸਿਆ।
ਤਿੰਨ ਏਸੀ ਚੋਰੀ ਹੋ ਗਈ ਸੀ। ਉਸ 'ਤੇ ਅਸੀਂ ਪੜਤਾਲ ਕਰਦੇ ਹੋਏ ਚ- ਚਾਰ ਚੋਰ ਤੇ ਇੱਕ ਕਬਾੜੀਆ ਜਿਹੜੇ ਫੜੇ ਨੇ, ਜਿਨ੍ਹਾਂ ਦੇ ਵਿੱਚੋਂ ਸਾਗਰ, ਜਿਸ 'ਤੇ ਪਹਿਲਾਂ ਸੱਤ ਮੁਕੱਦਮੇ ਦਰਜ ਨੇ, ਸਲੀਮ ਹੈ ਜਿਸ 'ਤੇ ਛੇ ਮੁਕੱਦਮੇ ਦਰਜ ਨੇ, ਉਸ ਤੋਂ ਬਾਅਦ ਸਿਕੰਦਰ ਹੈ ਜਿਸ 'ਤੇ ਦੋ ਐਫ ਆਈ ਆਰ ਨੇ। ਇੱਕ ਇਹਨਾਂ ਦੇ ਨਾਲ ਕਬਾੜੀਆ ਆ ਸਚਿਨ ਸਨ of ਰਾਜਕੁਮਾਰ, ਜਿਹੜਾ ਭੋਗਲਾ ਰੋਡ 'ਤੇ ਕਬਾੜ ਦਾ ਕੰਮ ਕਰਦਾ, ਜਿਹਨੇ ਇਹਨਾਂ ਤੋਂ ਏਸੀ ਖਰੀਦੇ ਨੇ। ਅਸੀਂ ਇਹਨਾਂ ਨੂੰ ਕਾਬੂ ਕਰ ਲਿਆ ਤੇ ਇਹਨਾਂ ਤੋਂ ਏਸੀ ਆਪਾਂ ਬਰਾਮਦ ਕਰਾ ਲਿਆ।
ਅਹ ਸਰ, ਇਹਨਾਂ ਦਾ ਜਿਹੜਾ ਕਬਾੜੀ ਹੈਗਾ, ਉਹਦਾ ਵੀ ਕੋਈ ਇਸ ਤਰ੍ਹਾਂ ਦਾ ਰਿਕਾਰਡ ਕ੍ਰਿਮੀਨਲ ਹੈਗਾ ਪਹਿਲਾਂ ਸਮਾਨ ਚੋਰੀ ਕਰਦਾ ਜਿਵੇਂ?
ਉਹਦੀ ਅਜੇ ਤਫਤੀਸ਼ ਜਾਰੀ ਹੈ, ਅੱਗੇ ਵੀ ਦੇਖਦੇ ਹਾਂ ਕੀ ਹੈ ਕੀ ਨਹੀਂ। ਅਜੇ ਤਾਂ ਦੋ ਦਿਨ ਦਾ ਪੁਲਿਸ ਰਿਮਾਂਡ ਹੈਗਾ ਇਹਨਾਂ ਦਾ, ਪਰ ਜਿਹੜਾ ਸਾਡਾ ਇਸ ਚੋਰੀ ਦਾ ਸਮਾਨ ਸੀ ਉਹ ਅਸੀਂ ਰਿਕਵਰ ਕਰਾ ਲਿਆ।
ਤੇ ਸਰ ਅਹ ਜਿਹੜੇ ਅਹ ਜੋ ਕੁਝ ਵੀ ਇਹਨਾਂ ਨੇ ਉੱਥੋਂ ਚੋਰੀ ਕੀਤਾ ਸੀਗਾ, ਤਿੰਨ
ਜੋ ਇਹਨਾਂ ਨੇ ਕਾਲਜ ਦੇ ਵਿੱਚੋਂ ਚੋਰੀ ਕੀਤਾ ਸੀ ਉਹ ਬਰਾਮਦ ਹੋ ਗਿਆ ਇਸ।
ਤਿੰਨ ਏਸੀ ਆ ਤੇ ਕੀ ਦੱਸਦੇ ਸਰ, ਇਹਨਾਂ ਨੇ ਵੀ ਕਿਉਂ ਇਹ ਕੀ ਕਿ- ਕਾਹਦੇ ਵਾਸਤੇ ਕੀਤਾ ਸੀ?
ਹਾਂਜੀ,
ਕੋਈ ਕੰਮ ਕੁੰਮ ਅੱਛਾ, ਪ੍ਰੋਫੈਸ਼ਨਲ ਬੰਦੇ ਆ।
ਆਹ ਹੈ ਚੋਰ ਨੇ ਜੀ। ਪਹਿਲਾਂ ਇਹਨਾਂ ਦੇ ਸ- ਸੱਤ ਮੁਕੱਦਮੇ ਇੱਕ ਤੇ ਦਰਜ ਨੇ, ਛੇ ਇੱਕ ਤੇ ਨੇ ਜੀ, ਦੋ ਇੱਕ ਤੇ ਨੇ। ਆਹ ਰੈਗੂਲਰ ਚੋਰੀਆਂ ਦਾ ਕੰਮ ਕਰਦੇ ਨੇ।
ਸਰ, ਇਹ ਨਸ਼ੇ ਨਾਲ ਵੀ ਰਿਲੇਟਡ ਨੇ? ਨਸ਼ੇ ਦੇ ਆਦੀ ਨੇ?
ਨਹੀਂ ਜੀ, ਅਜੇ ਦੇਖਦੇ ਹਾਂ, ਮਤਲਬ ਹਜੇ ਤੱਕ ਤਾਂ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਨਹੀਂ ਵੀ ਨਸ਼ਾ ਨੁਸ਼ਾ ਕਰਦੇ ਆ। ਬਾਕੀ ਜਿਹੋ ਜਿਹਾ ਆਹ ਕ- ਇਹਨਾਂ ਕਾਲਜ ਦੀ ਬੈਕ ਸਾਈਡ ਜਿਹੜੀ ਕਲੋਨੀ ਹੈ ਢੇਹਾ ਬਸਤੀ, ਉੱਥੇ ਰਹਿਣ ਵਾਲੇ ਨੇ।
ਤੇ ਰਹਿਣ ਵਾਲੇ ਕਿੱਥੇ ਨੇ?
ਇੱਕ ਇਸ ਤੋਂ ਬਾਅਦ ਸੋਲਾਂ ਤਰੀਕ ਨੂੰ ਇੱਕ ਐਕਟਿਵਾ ਚੋਰੀ ਹੋ ਗਈ ਸੀ, ਜਿਹੜੀ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਲੈ ਗਏ ਸੀ। ਉੱਨੀ ਤਰੀਕ ਨੂੰ ਗਸ਼ਤ 'ਤੇ ਸਾਨੂੰ ਸਾਡੇ ਏ ਐਸ I ਸੀ ਜਿਹੜਾ ਗਸ਼ਤ ਕਰ ਰਿਹਾ ਸੀ, ਦੌਰਾਨੇ ਗਸ਼ਤ ਉਸ ਨੂੰ ਨੰਬਰ ਉਹਦਾ ਯਾਦ ਸੀ ਜ਼ੀਰੋ ਸੈਵਨ ਫਾਈਵ ਨਾਈਨ। ਉਹਨੇ ਦੌਰਾਨੇ ਗਸ਼ਤ ਉਹਦੇ ਪਿੱਛੇ ਜਾ ਕੇ ਗੱਡੀ ਲਾ ਲਈ, ਉਹ ਐਕਟਿਵਾ ਭਜਾ ਕੇ ਮੇਨ ਰੋਡ 'ਤੇ ਲੈ ਗਿਆ, ਜਿੱਥੇ ਐਸ ਵਾਈ ਐਲ ਨਹਿਰ ਦੀ ਜਗ੍ਹਾ ਪਈ ਹੈ ਰੋਡ ਦੇ ਉੱਪਰ ਸਦਰ ਥਾਣੇ ਤੋਂ ਪਹਿਲਾਂ ਝਾੜੀਆਂ ਦੇ ਵਿੱਚ, ਉੱਥੇ ਉਹ ਭੱਜਦਾ ਪ- ਐਕਟਿਵਾ ਲੈ ਕੇ ਜਾ ਰਿਹਾ ਸੀ, ਉੱਥੇ ਛੱਡ ਕੇ ਉੱਥੋਂ ਝਾੜਾਂ 'ਚ ਵੜ ਕੇ ਗਏ।
ਅੱਛਾ ਸਰ, ਬੰਦਾ ਨਹੀਂ ਕਾਬੂ ਹੋਇਆ?
ਐਕਟਿਵਾ ਤੇ ਜਿਹੜੀ ਉਹਦਾ ਬਰੀਫ ਕੇਸ ਸੀ ਉਹ ਬਰਾਮਦ ਹੋ ਗਏ ਸਾਡੇ ਕੋਲ।
ਅਹ ਹਾਲੇ ਬੰਦਾ ਨਹੀਂ ਕਾਬੂ?
ਬੰਦੇ ਨਹੀਂ ਅਜੇ ਬਰਾਮਦ ਹੋਏ।
ਸਰ, ਬਰੀਫ ਕੇਸ ਚੋਂ ਕੁਝ ਖਾਸ ਜਾਣਕਾਰੀ?
ਬਰੀਫ ਕੇਸ ਦੇ ਵਿੱਚ ਉਹਨਾਂ ਦੇ ਜਿਹੜੇ ਐਸ ਵਾਈ ਦੇ ਉਹ ਸੀ ਜਿਹੜੇ ਅਟੈਚੀ ਸੀ ਤੇ ਕੁਝ ਪੇਪਰ ਸੀ ਉਹਨਾਂ ਦੇ ਅਟੈਚੀ ਦੇ ਵਿੱਚ,
ਐਸ ਵਾਈ ਐਲ ਦੇ ਐਲ I C ਦੇ ਕਾਗਜ਼। ਮਤਲਬ ਉਹ ਵੀ ਲੱਗਦਾ ਵੀ ਚੋਰੀ ਤੋਂ।
ਉਹ ਸਾਰਾ ਉਸ ਤਰ੍ਹਾਂ ਹੀ ਮਿਲ ਗਿਆ ਸਮਾਨ।
ਉਹ ਉੱਥੋਂ ਬਾਅਦ ਮਤਲਬ ਅਹ ਪੁਲਿਸ ਪਾਰਟੀ ਦਾ ਆਪਣ ਅਹ, ਜੋਗਾ ਹੋ ਗਿਆ ਜੀ ਕੰਮ?
ਪੁਲਿਸ ਪਾਰਟੀ ਨੇ ਕਾਬੂ, ਮਤਲਬ ਕਿ ਐਕਟਿਵਾ ਛੱਡ ਕੇ ਭੱਜ ਗਏ, ਇੰਨਾ ਚਿਰ ਉਤਰਦੇ ਰਹੇ।
ਨਹੀਂ ਸਰ, ਉਹ ਤਾਂ ਭੱਜ ਗਈ, ਜਿਹੜਾ ਜੋ ਸਮਾਨ ਕਾਗਜ਼ ਪੱਤਰ ਮਿਲਿਆ ਉਹਦਾ ਕੋਈ ਐਡਰੈਸ ਵਗੈਰਾ ਮਿਲਿਆ?
ਉਹ ਸਾਰਾ ਸਾਡੇ ਸਾਡੇ ਕਬਜ਼ੇ 'ਚ। ਦਿਖਾਓ ਜੀ, ਐਕਟਿਵਾ ਸਾਡੇ ਕੋਲ ਖੜੀ ਹੈ ਜੀ, ਆਹ ਸਾਰਾ ਕਬਜ਼ੇ 'ਚ ਲੈ ਲਿਆ ਜੀ।
ਹਾਂਜੀ।
ਜਿਹੜੇ ਉਹਦੀ ਆਰ ਸੀ ਤੇ ਪੇਪਰ ਸਾਰੇ ਕਬਜ਼ੇ ਸੀ ਟੈਚੀ।
ਨਹੀਂ, ਐਸਾ ਸਰ, ਸਾਡੀ ਬੇਨ- ਸਾਡੀ ਬੇਨਤੀ ਇਹ ਹੈ ਵੀ ਤੁਸੀਂ ਉਹ ਲੈ ਲੈ ਜਾਓ, ਜੋ ਕਾਗਜ਼ ਪੱਤਰ ਮਿਲਿਆ ਉਹਦਾ ਕੋਈ ਐਡਰੈਸ ਨੂੰ ਪਤਾ ਲੱਗ ਗਿਆ ਆਪਾਂ ਨੂੰ?
ਹਾਂਜੀ, ਉਹਨਾਂ ਦੀ ਮਾਲਕਾਂ ਦੀ ਹੈਗੀ ਹੈ, ਮਾਲਕਾਂ ਨੂੰ ਸ਼ਨਾਖਤ ਕਰਾਤੀ ਜੀ ਉਹਨਾਂ ਦੀ।
ਜਿਹੜਾ ਚੋਰ ਸੀ, ਜਿਹੜਾ ਲੈ ਕੇ ਗਿਆ ਸੀ ਚੋਰ, ਉਹਨਾਂ ਦੀ ਗੱਲ ਕਰ ਰਿਹਾ ਮੈਂ, ਚੋਰ ਚੋਰਾਂ ਦੀ।
ਚੋਰ ਅਜੇ ਲੱਭ ਰਹੇ ਹਾਂ ਜੀ ਅਸੀਂ, ਚੋਰ ਨਹੀਂ ਲੱਭਿਆ ਜੀ, ਚੋਰ ਲੱਭ ਰਹੇ। ਹਾਂਜੀ, ਨਹੀਂ, ਚੋਰ ਅਸੀਂ ਲੱਭ ਰਹੇ ਹਾਂ ਜੀ।
ਅੱਛਾ ਜੀ। ਤੇ ਸਰ, ਇਸ ਤੋਂ ਬਿਨਾਂ ਹੋਰ ਛੋਟੇ ਫੁੱਟ ਚੋਰੀਆਂ ਨਹੀਂ ਹੋਈ ਪਈਆਂ ਕੋਈ?
ਆਪਾਂ ਸਾਰੀ ਚੋਰੀਆਂ ਟਰੇਸ ਕਰ ਰਹੇ ਹਾਂ। ਦੇਖੋ, ਚ- ਚੋਰੀ ਹੁੰਦੀ ਹੈ, ਆਪਾਂ ਨੂੰ ਟਾਈਮ ਲੱਗਦਾ ਉਹਦੇ ਵਾਸਤੇ, ਆਪਾਂ ਨੂੰ ਉਹਦਾ ਪਤਾ ਨਹੀਂ ਵੀ ਕੌਣ ਚੋਰ ਹੈ। ਇੱਕ ਦੋ ਦਿਨ ਚ ਆਪਾਂ ਕੋਈ ਨਾ ਕੋਈ ਤਫਤੀਸ਼ ਕਰਕੇ ਉਸ ਨੂੰ ਉਹ ਵੀ ਸਾਰੀਆਂ ਟਰੇਸ ਹੋ ਜਾਣ।
ਮੈਂ ਕਈ ਵਾਰ ਇਸ ਤਰ੍ਹਾਂ ਜਿਵੇਂ ਤੁਸੀਂ ਫੜੇ ਹੋਏ ਆ, ਕੋਈ ਇਹਨਾਂ ਇਹਨਾਂ ਦੇ ਵਿੱਚੋਂ ਕੋਈ ਹੋਰ ਵੀ ਚੋਰੀ ਮੰਨੀ ਹੋਵੇ ਇਹਨਾਂ ਨੇ?
ਹਾਂ ਹਾਂ ਵੀ ਤਫਤੀਸ਼ ਜਾਰੀ ਹੈ ਜੀ ਅਜੇ ਅਜੇ ਇੱਕ ਟਰੇਸ ਹੋ ਗਈ, ਅਗਰ ਇਹਨਾਂ ਤੋਂ ਹੋਰ ਹੋਈਆਂ ਪਹਿਲਾਂ ਪੁਲਿਸ ਰਿਮਾਂਡ ਦੋ ਦਿਨ ਦਾ ਪਿਆ, ਉਸ ਤੋਂ ਬਾਅਦ ਜੋ ਵੀ ਹੋਏਗਾ, ਹੋਰ ਹੋਈਆਂ ਤੇ ਉਹ ਵੀ ਨਿਕਲਣਗੀਆਂ।
ਜਿਸ ਤਰ੍ਹਾਂ ਕਿ ਅਹ, ਹਜੇ ਦੋ ਕੁ ਦਿਨ ਹੀ ਹੋਏ ਮੇਰੇ ਖਿਆਲ ਚੌਵੀ ਚੌਵੀ ਅੜਤਾਲੀ ਘੰਟਿਆਂ ਦਾ ਸਮਾਂ ਹੋਇਆ ਤੇ ਪੁਲਿਸ ਦੀ ਐਡੀ ਵੱਡੀ ਕਾਮਯਾਬੀ ਵੀ ਕਾਲਜ ਵਾਲੇ ਚੋਰ ਨੂੰ ਫੜ ਲਿਆ ਤੇ ਅੱਗੇ ਹੋਰ ਚੋਰੀਆਂ ਵੀ ਹੋਣੀਆਂ, ਇਸ ਬਾਰੇ ਕੀ ਕਹਿਣਾ?
ਹੋਰ ਚੋਰੀਆਂ ਹੁਣ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ, ਉਸ ਦੇ ਵਿੱਚ ਹੁਣ ਦੇਖਾਂਗੇ ਇਹਨਾਂ ਨੂੰ ਇੰਟਰੋਗੇਸ਼ਨ ਚ, ਅਗਰ ਜੋ ਵੀ ਮੰਨਦੇ ਆ ਅਗਲੀ ਫਿਰ ਸਰ।
ਤੇ ਸਰ, ਸ਼ਹਿਰ ਵਾਸੀਆਂ ਨੂੰ ਫਿਰ ਕੀ ਮੈਸੇਜ ਦੇਣਾ?
ਸ਼ਹਿਰ ਵਾਸੀਆਂ ਨੂੰ ਸਾਡੀ ਅਪੀਲ ਹੈ ਵੀ ਕਿਤੇ ਵੀ ਚੋਰੀ ਹੁੰਦੀ ਹੈ, ਸਾਨੂੰ ਨਾਲੇ ਨਾਲ ਇਨਫੋਰਮੇਸ਼ਨ ਦਿਓ। ਉਸ ਦੇ ਵਿੱਚ ਅਸੀਂ ਆਪਣੇ ਕੋਲ ਟੈਕਨੀਕਲ ਤਰੀਕੇ ਨਾਲ ਸਾਰੇ ਨੂੰ ਚੈੱਕ ਕਰਾਂਗੇ, ਜਿਸ ਤਰ੍ਹਾਂ ਵੀ ਹੈ ਅਸੀਂ ਫੜ ਕੇ ਚੋਰੀਆਂ ਟਰੇਸ ਕਰਾਂਗੇ।
ਤੇ ਸਰ, ਇਹ ਤਾਂ ਹੋ ਗਿਆ ਸ਼ਹਿਰ ਵਾਸੀਆਂ ਲਈ, ਤੇ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਜਿਹੜੇ ਪਿੱਛੇ ਖੜੇ ਆ, ਇਹਨਾਂ ਨੂੰ ਕੀ ਚੇਤਾਵਨੀ ਹੈ?
ਇਹਨਾਂ ਵਾਸਤੇ ਤਾਂ ਹੁਕਮ ਹੀ ਹੈ ਵੀ ਆ ਜਾਂ ਤਾਂ ਸ਼ਹਿਰ ਛੱਡ ਦੇਣ ਚਲੇ ਜਾਣ ਜਾਂ ਚੋਰੀਆਂ ਛੱਡ ਦੇਣ।